ਦੇ ਜਰਾਂ ਦਾ ਮੈਂ ਕਹਿੰਦਾ ਮੇਰੀ ਗੱਲ ਨਹੀਂ ਮੰਨਦਾਗਾ। ਐਸੇ ਫੜਾ।
ਪੈਸੇ ਦਾ ਲਾਉਂ।
ਗੱਲ ਤੇਰੀ ਆ ਤਾਂ ਵੀ ਕੋਈ ਗੱਲ ਨਹੀਂ, ਕੱਲ ਨੂੰ ਐ ਨਾ ਕਹੀ ਬਾਬਾ ਉੱਤੋਂ ਦੀ ਹੋ ਗਿਆ, ਕਿਉਂ ਵੀ? ਹਾਂ।
ਬੈਕ ਤਾਂ ਹੋਰ ਵੀ ਜਾਣਗੀਆਂ, ਪਰ ਬੱਕਰੀਆਂ ਦਾ ਦੇਖ।
ਬੱਕਾ ਲੱਗਾ ਸਾਡਾ ਵੀ ਮਗਰ ਹੋਰ ਬੱਕਰੀ ਦੇ ਨਿਕਲੀ।
ਉਹ ਕੋਈ ਗੱਲ ਨਹੀਂ, ਨਹੀਂ
ਲੈ ਫੜਾ ਪੈਸੇ, ਫੜਾ ਓਏ। ਉਹ ਖੜਤਾ ਯਾਰ, ਭੈਣ ਦੇ ਜਰਾਂ ਦਾ ਮੈਂ ਕਹਿੰਦਾ ਮੇਰੀ ਗੱਲ ਨਹੀਂ ਮੰਨਦਾਗਾ। ਐਸੇ ਫੜਾ।
ਪੈਸੇ ਦਾ ਲਾਉਂਗਾ ਜੀ, ਪੈਸੇ ਦਾ ਲਾਉਂਗਾ ਜੀ।
ਫੜਾ। ਉਹ ਖੜ ਜਾ।
ਕਿਹਾ ਬਾਈ, ਉਹਨੇ ਨਹੀਂ ਕਿਹਾ ਬਾਲ ਤੂੰ ਬੋਲੀ ਜਿਹੜੀ ਕਿਹਨੇ ਕਿਹਾ ਪੰਜਾਹ ਨੂੰ,
ਖੜ ਜਾ।
ਹੁਣ ਫਿਰ ਵੀਡੀਓ ਬਣਾਈ ਐ, ਹੁਣ ਤਾਂ ਵੀਡੀਓ ਵੀ ਨਹੀਂ ਬਣਨੀ ਹੈਗੀ।
ਕਿਹਨੇ ਕਿਹਾ ਪੰਜਾਹ ਨੂੰ? ਉਹੀ ਮਾਰੀ ਜਾਂਦਾ ਤੂੰ ਗੱਲਾਂ।
ਉਹ ਖੜ ਜਾ, ਖੜ ਜਾ, ਉਹ ਖੜ ਜਾ ਓਏ। ਉਹ ਰੋ, ਖੜ ਜਾ, ਰੋ ਹੁਣ ਓਏ।
ਹਾਂ,
ਬਸ ਖੜ ਜਾ।
ਖੜਾ ਹੀ ਆ।
ਪੈਸੇ,
ਮੋਢੇ ਨਾਲ ਮਾਰ ਦਿਓ ਉਹਨੂੰ, ਫੜ ਲਓ ਓਏ।
ਫੜ ਲਓ ਇਹਨੂੰ, ਫੜ ਲਓ।
ਉਹ ਪੈਸੇ ਗਿਣ।
ਪੈਸੇ ਗਿਣ ਲੂੰ, ਪੈਸੇ ਤਾਂ ਗਿਣ ਲੂੰ, ਮੈਂ ਕਿਹਾ ਪੈਸੇ ਗਿਣ ਲੂੰ, ਪੈਸੇ ਗਿਣ ਲੂੰ।
ਉਹ ਗਿਣ ਲੈ ਪੈਸੇ। ਉਹ ਪੈਸੇ ਗਿਣ ਲੈ, ਗਿਣ ਲੈ ਪੈਸੇ। ਲਿਖਾਈ, ਖੜ ਜਾ ਇੱਕ ਮਿੰਟ।
ਓਏ ਹੋਰ ਦੱਸ, ਪਰਚੀ ਮੈਂ ਕਰਾਉਂ, ਲੈ ਜਾ ਲੈ ਜਾ
ਲ- ਖੜ ਜਾ, ਲਿਖਾਈ ਦੀ ਹੈ,
ਨਹੀਂ ਹੋਣੀਆਂ,
ਬਸ।
ਲਿਖਾਈ ਦੀ ਹੈ।
ਨਹੀਂ ਹੋਣੀਆਂ ਵੀਰੇ,
ਬਸ ਓਏ ਦੇ ਦੇ।
ਉਹ ਕਿੱਥੇ ਦੇ, ਮੰਨ ਲਾ ਗੱਲ।
ਨਹੀਂ ਹੋਣੀਆਂ।
ਉਹ ਦੇ ਦੇ ਪੈਸੇ, ਗਿਣ ਲੈ ਪੈਸੇ, ਗਿਣ ਲੈ।
ਮੈਂ ਕਿਹਾ ਨਹੀਂ ਮਿੱਠੂ, ਉਹ ਨਹੀਂ, ਮੇਰੀਆਂ ਵੀ ਲਈਆਂ
ਤੂੰ ਫਿਰ ਐ ਕਰ, ਸਹੁੰ ਖਾ ਬੇਦੂ ਘੱਟ ਦੇਣੀ ਜਾਣੀ।
ਹਾਂ, ਇਹ ਤਾਂ ਸਵਾਲ ਆ ਗਿਆ ਬਈ।
ਵੀਰੇ।
ਹਾਂ ਹਾਂ, ਨਹੀਂ ਆ ਜੋੜੀ ਦੀ ਗੱਲ ਆ,
ਇਕੱਠੀਆਂ ਵਿਕਣਗੀਆਂ, ਘੱਟ ਵੀ ਵਿਕ ਸਕਦੀਆਂ ਨੇ ਜਦੋਂ ਸਾਰੀਆਂ ਇਕੱਠੀਆਂ ਨੇ। ਵਿੱਚ ਬਾਰਾਂ ਹਜ਼ਾਰ ਵਾਲੀ ਵੀ
ਉਹ ਜੋੜ
ਜੋੜੀ ਦੀ।
ਜਾਊ। ਹੈਂ, ਜੋੜੀ ਨਹੀਂ ਦਿੰਦੇ ਘੱਟ,
ਜੋੜੀ ਦੇ ਦੇ ਯਾਰ, ਦੇ ਦੇ।
ਹਾਂ, ਕਿੰਨੇ ਤੋਂ?
ਜੋੜੀ ਨਹੀਂ ਦਿੰਦੇ ਘੱਟ। ਉਹਦਾ ਮੌਕਾ ਦੱਸੂ।
ਫੇਰ ਉਹੀ ਗੱਲ, ਫੇਰ ਕੀ ਫਾਇਦਾ?
ਫੇਰ ਵੀ ਫੇਰ ਉਹੀ ਗੱਲ,
ਜਿੰਨੇ ਤੁਸੀਂ ਲਾਉਨੇ ਹੋ ਐਦੂ ਤਾਂ ਹਾਂ ਵੇਚੂ, ਘੱਟ ਨਹੀਂ ਵੇਚਦਾ।
ਖਾ
ਖੜ ਜਾ ਕਰ ਓਏ, ਖੜ ਜਾ ਇੱਕ ਮਿੰਟ।
ਪੰਜ ਸੌ ਹੋਰ ਪਏ ਉੱਤੇ ਕਰ ਲੈ ਫਿਰ।
ਜਾ ਜਾ ਫੜ, ਹਜ਼ਾਰ ਪੈ ਗਿਆ, ਹਜ਼ਾਰ ਪੈ ਗਿਆ,
ਮੈਂ ਮੈਂ ਕਿਹਾ ਨਹੀਂ ਹੋਣੀਆਂ,
ਤਾਂ ਪੈ ਗਿਆ ਹੁਣ।
ਹਜ਼ਾਰ ਪੈ ਗਿਆ, ਹਜ਼ਾਰ,
ਇਕਵੰਜਾ ਹਜ਼ਾਰ ਹੋ ਗਈਆਂ, ਇਕਵੰਜਾ ਹਜ਼ਾਰ
ਨਹੀਂ ਹੋਣੀਆਂ,
ਹਜ਼ਾਰ ਪੈ ਗਿਆ,
ਦੀਆਂ।
ਨਹੀਂ ਨਹੀਂ ਹੋਣੀਆਂ, ਨਹੀਂ ਹੋਣੀਆਂ, ਨਹੀਂ ਨਹੀਂ ਹੋਣੀਆਂ, ਉਹ ਨਹੀਂ ਹੋਣੀਆਂ, ਨਹੀਂ
ਹਜ਼ਾਰ ਪੈ ਗਿਆ। ਫੜ, ਫੜ ਜਾ, ਉਹ ਫੜ ਲੈ ਹੁਣ। ਉਹ ਹਜ਼ਾਰ ਪੈ ਗਿਆ, ਫੜ ਲੈ ਭੈਣ ਦਾ, ਉਹ ਫੜ ਲੈ।
ਬਸ ਚਾਚਾ ਹੋਰ ਨਾ ਭਾਈ,
ਨਹੀਂ ਹੋਣੀਆਂ
ਬਹੁਤ ਲੱਗ ਗਏ ਹੁਣ ਤਾਂ ਇਕਵੰਜਾ
ਚਾਚਾ ਹੋਰ ਨਾ ਭਾਈ, ਬਸ ਹੋਰ ਨਾ।
ਚੱਲ ਰੱਖ ਯਾਰ,
ਹਜ਼ਾਰ ਕਿਤਾ ਥੋੜਾ ਜਿਹਾ ਹੁੰਦਾ।
ਫੜ ਲਾ ਚੁੱਪ ਕਰਕੇ ਫੜਨੇ
ਉਹ ਫੜ ਲਾ।
ਉਹ ਫੜ ਲੈ।
ਫੜ ਲੈ ਵੀਰੇ, ਦੇਖ ਹੁਣ ਵੀ ਫੜ ਲੈ।
ਨਹੀਂ ਵੀਰੇ।
ਇਹ ਨਾ ਹੋਵੇ ਵੀ ਬਵੰਜਾ ਹਜ਼ਾਰ ਦੀਆਂ ਬੱਕਰੀਆਂ ਫੜਾ ਦਿੰਦੇ ਨੇ ਫਿਰ।
ਓਏ
ਹਾਂ,
ਤੈਨੂੰ ਇਹ ਦੱਸਤਾ ਫਿਰ
ਵੀਰੇ,
ਹਾਂ ਹਾਂ,
ਹਜ਼ਾਰ ਖੰਡ ਪਿੱਛੇ।
ਹਜ਼ਾਰ ਖੰਡ ਪਿੱਛੇ ਬੱਕਰੀ ਨਹੀਂ ਫੜਾਉਂਦੇ ਤੈਨੂੰ, ਹਾਕ ਮਾਰ ਕੇ ਫੜਾ।
ਬਸ ਹਾਂ ਠੀਕ ਆ, ਬਸ ਠੀਕ ਆ।
ਫੇਰ ਹੁਣ ਫੋੜੋ ਪੈਸੇ ਯਾਰ।
ਉਹਨੂੰ ਕਹੀ ਉਹੀ ਤਾਂ ਗੱਲ ਆ, ਫਿਰ ਹਜ਼ਾਰ ਖੰਡ ਪਿੱਛੇ ਬੱਕਰੀਆਂ ਫੜਾਉਣਾ ਕਹਿੰਦੇ ਨੇ।
ਉਹ ਹਜ਼ਾਰ ਖੰਡ ਪਿੱਛੇ ਨਹੀਂ ਫੜਾਉਂਦੇ,
ਜੇ ਤਾਂ ਹਜ਼ਾਰ ਪਿੱਛੇ ਫੜਾਉਣੇ ਨੇ, ਇਹਨਾਂ ਨੂੰ ਫੜਾ ਦੇ,
ਹਾਂ, ਫੇਰ ਤਾਂ ਹੁਣੀ ਫੜਾ ਸਾਨੂੰ।
ਹਜ਼ਾਰ ਖੰਡ ਪਿੱਛੇ ਨਹੀਂ ਫੜਾਉਂਦੇ, ਇਹ ਤੇਰੇ ਨਾਲ ਵਾਅਦਾ ਰਿਹਾ।
ਇਹਨਾਂ ਨੂੰ ਫੜਾ ਦੇ।
ਬਵੰਜਾ ਹਜ਼ਾਰ ਦੀਆਂ ਬੱਕਰੀਆਂ ਦਿੰਨਾ।
ਲੈ ਬਵੰਜਾ ਹਜ਼ਾਰ ਦੀਆਂ ਫੜਾਓ ਜੀ।
ਨਹੀਂ
ਇਹ ਖੜ ਜਾ ਨਾ, ਕੀ ਯਾਰ ਭੈਣ ਦੇ।
ਖੜਤਾ
ਓਏ
ਪੁੱਛਦਾ ਮੈਂ ਇਹਨੂੰ।
ਹਾਂ, ਖੜ ਜਾ ਨਾ ਯਾਰ, ਉਰੀ
ਉਰੀ ਕਰ ਲਾ।
ਇੱਕ ਮਿੰਟ ਖੜ ਜਾ।
ਉਰੀ ਖੜ ਜਾ, ਉਰੀ। ਉਹ ਨਾ ਰਹਿਣ ਦੇ ਦੇ, ਨਾ ਨਾ ਦੇ ਦੇ, ਕੋਈ ਗੱਲ ਨੀ, ਨਾ ਨਾ ਮਾਰ।
ਓਏ ਦੇ
ਹਾਂ, ਨਾ
ਬਵੰਜਾ ਹਜ਼ਾਰ
ਲੈ ਬਵੰਜਾ ਹਜ਼ਾਰ ਦੀਆਂ ਦੇ।
ਫੜ ਲਾ ਓਏ,
ਨਹੀਂ
ਹੋ ਗਿਆ,
ਉਹ ਫੜ ਲਾ ਯਾਰ।
ਨਹੀਂ ਵੀਰੇ, ਉਹ ਨਹੀਂ ਹੋਣੀਆਂ ਯਾਰ, ਨਹੀਂ ਹੋਣੀਆਂ ਵੀਰੇ।
ਉਹ ਹੋ ਗਿਆ, ਰੱਖ ਲੈ, ਉਹ ਹੋ ਗਿਆ, ਹੋ ਗਿਆ।
ਤੂੰ ਮੇਰੀਆਂ ਵੀ ਲਈਆਂ ਹੋਈਆਂ ਨੇ
ਆ ਦੋ ਖੜੀਆਂ ਨੇ ਆਹ।
ਹੋਰ ਦੇਣੀਆਂ ਕਿੰਨੇ ਦੀਆਂ ਨੇ?
ਓਏ ਬੱਕਰੀ ਵੀ ਕੱਚੀ ਆ ਉਹ।
ਬੋਲੇਗਾ ਵੀ, ਦੇਣੀਆਂ ਕਿੰਨੇ ਦੀਆਂ ਨੇ?
ਬਾਹਠ ਹਜ਼ਾਰ ਦੀਆਂ ਬੱਕੀਆਂ ਦਿੰਦਾ।
ਤੇ ਇੱਥੋਂ ਸੌਦਾ ਲੰਘ ਗਿਆ।
ਉਰਾਂ ਦੇ ਯਾਰ। ਓਏ ਉਹ ਦੇ ਤਾਂ ਸੀ,
ਨਹੀਂ ਬਸ ਬਾਬਾ, ਨਹੀਂ ਬਾਬਾ। ਓਏ ਮੈਂ ਇਹਨੇ ਬੱਲੂ ਦੇ ਵੀਰੇ ਦੇ ਕਹਿੰਦੇ ਦੱਸ ਦੂੰਗਾ ਮੈਂ ਮੰਨ ਲੈ,
ਉਹ ਫੜਾ ਦੇ।
ਉਹ ਦੇ,
ਮੰਨਦਾ ਸੀ। ਬੱਲੂ ਦੇ ਵੀਰੇ ਦੇ ਕਹਿੰਦੇ ਪੈਸੇ ਦੋ ਹਜ਼ਾਰ ਰੁਪਇਆ।
ਉਹ ਦੇ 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 ਦੇ
ਉਹ ਲੈ ਫੜ ਓਏ,
ਹਜ਼ਾਰ ਨਾ ਚੱਕ ਦੇ, ਹਜ਼ਾਰ ਨਾ
ਨਹੀਂ,
ਫੜ ਤੂੰ ਯਾਰ, ਫੜ ਤੂੰ ਯਾਰ।
ਫੜ, ਹਜ਼ਾਰ ਨਾ ਚੱਕ ਦੇ।
ਤਰਵੰਜਾ ਹਜ਼ਾਰ ਦੀਆਂ ਬੱਕਰੀਆਂ ਹੋ ਗਿਆ।
ਹੋ ਗਿਆ ਬਾਬਾ ਬਸ।
ਨਹੀਂ ਓਏ,
ਉਰੇ ਉਰੇ ਚੱਲ ਉੱਪਰ ਚੱਲ ਪਾਣੀ
ਫੜ ਲੈ ਓਏ,
ਉਹ ਮਿੱਟੂ ਨਹੀਂ, ਉਹ ਹਾਂ ਵੀਰੇ ਨਹੀਂ, ਬੱਕੀਆਂ ਭਾਰੀ ਬਹੁਤ ਨੇ ਵੀਰੇ, ਬੱਕੀਆਂ ਭਾਰੀ ਬਹੁਤ ਨੇ।
ਉਰੇ ਉਰੇ ਉਰੇ। ਵਧੀਆ ਲਿਖ ਦੇ ਸਸਤਾ ਮੌਕਾ ਮੌਕਾ ਉਹ ਮੌਕਾ ਹੁਣ ਤੱਕ ਉਹ ਟਾਈਮ ਟਾਈਮ ਹੁੰਦਾ ਕੋਈ, ਟਾਈਮ ਹੁੰਦਾ ਕੋਈ,
ਤਰਵੰਜਾ ਮੇਰੀਆਂ ਵੀ ਖਰੀਦ, ਮੇਰੀਆਂ ਵੀ ਲਈਆਂ ਹੋਈਆਂ ਨੇ।
ਫਾਇਦੇ ਚ ਰਹੇਗਾ
ਉਹ ਤੇਰੀ
ਹੈਂ,
ਟਾਈਮ ਟਾਈਮ
ਭੈਣ ਦਾ ਲੜਾ ਫਾਇਦੇ ਰਹੇਗਾ ਲਾਉਂਦਾ ਤੂੰ
ਉਹ ਨਹੀਂ
ਓਏ, ਫਾਇਦੇ ਚ ਰਹੇਗਾ।
ਵਧੀਆ ਰਹੇਗਾ। ਤੈਨੂੰ ਮੈਂ ਗੱਲ ਕਹਿਣਾ ਹੁਣ, ਕਹਿਣਾ ਤੈਨੂੰ ਮੈਂ ਗੱਲ।
ਨਹੀਂ ਹੈਂ, ਉਹ ਬੱਕਰੀਆਂ ਵੀ ਬਹੁਤ ਭਾਰੀ ਨੇ,
ਟਾਈਮ ਹੁੰਦਾ ਕੋਈ। ਬਸ ਰੱਖ ਲੈ,
ਭੈਣ ਦਾ ਲੌੜਾ ਭਾਰੀ ਭਾਰੀ ਮੋਢਿਆਂ ਮਰੀ ਜਾਂਦਾ ਮੇਰਾ ਸਾਲਾ।
ਕਮਲਿਆ ਕੋਈ ਦਿੰਦਾ ਨਹੀਂ। ਹੈਂ,
ਰੱਖ ਲੈ।
ਮੋਢੇ ਦਾ
ਸਾਢੇ ਪੰਜਾ ਹਜ਼ਾਰ ਥੋੜਾ ਪੈਸੇ ਲਿਆ ਫੜ ਕੇ।
ਫੜਾ।
ਬੌਣੀ ਆ।
ਉਹ ਲੈ ਪੈਸੇ, ਉਹ ਪੈਸੇ ਫੜਾਓ, ਉਹ ਪੈਸੇ ਦੋ।
ਬਵੰਜਾ ਹਜ਼ਾਰ ਦੀਆਂ ਲਊਂ।
ਉਹਨੀ ਨਹੀਂ ਹੋਈਆਂ ਨੇ।
ਬਵੰਜਾ ਦੀਆਂ।
ਉਹ ਫੜਾ।
ਬਵੰਜਾ ਮੈਂ ਬਵੰਜਾ ਦੀਆਂ ਲਊਂ,
ਬਵੰਜਾ ਦੀਆਂ ਲਵਾਂਗੇ,
ਉਹ
ਬਾਕੀ
ਘੱਟ ਨਹੀਂ ਦੇਣੀ
ਤਰਵੰਜਾ ਹਜ਼ਾਰ ਦੀਆਂ,
ਨਾ ਮੈਂ ਨਹੀਂ ਬਾਬਾ ਲੈਣੀਆਂ।
ਨਾ। ਬਵੰਜਾ ਦੀਆਂ, ਬਵੰਜਾ ਦੀਆਂ,
ਬਵੰਜਾ ਦੀਆਂ ਬੱਕਰੀਆਂ ਲਊਂ, ਨਹੀਂ ਲੈਣੀਆਂ ਬਾਬਾ।
ਉਹ ਤਰਵੰਜਾ ਦੀਆਂ ਹੋ ਗਈਆਂ।
ਦੇਖ ਮੈਂ ਉੱਥੋਂ ਛੱਡ ਕੇ ਆ ਗਿਆ ਬਵੰਜਾ ਦੀਆਂ, ਮੈਂ ਹੁਣ ਵੀ ਲੈਣਾ।
ਬਵੰਜਾ ਹਜ਼ਾਰ ਦੀਆਂ ਲੈਣੀਆਂ ਨੇ ਬਸ, ਬਵੰਜਾ ਦੀਆਂ।
ਦੇਖੋ
ਬਵੰਜਾ ਦੇ ਕਹਿਤਾ ਤੈਨੂੰ, ਬਵੰਜਾ ਦੀਆਂ ਹੋਊਗਾ ਬਸ।
ਮੈਂ ਉਹਨੂੰ ਪਹਿਲਾਂ ਕਿਹਾ ਹਜ਼ਾਰ ਰੁਪਇਆ ਆਪਾਂ ਐਂ ਕਿਹਾ ਸੀ ਵੀ ਹਜ਼ਾਰ ਰੁਪਏ ਪਿੱਛੇ ਨਾ ਛੱਡੀ ਬੱਕਰੀਆਂ ਦੇ ਬਾਰੀ, ਫੇਰ ਵੀ ਬਵੰਜਾ ਕਰਤਾ ਆਪਣੇ ਪੰਜਾਹ ਆ ਗਏ।
ਹਾਂ, ਬਵੰਜਾ ਦੇ ਸਾਨੂੰ ਧਿਆ ਦੋ।
ਉਹ ਚਲੋ ਇੰਨੀ ਫੜਾ ਯਾਰ, ਉਹਨੂੰ ਫੜਾਈਏ ਪੈਸੇ ਯਾਰ।
ਬਵੰਜਾ ਹਜ਼ਾਰ ਰੁਪਇਆ ਲੈ ਲਿਆ,
ਬਵੰਜਾ ਹਜ਼ਾਰ ਲੈ ਫੜ।
ਉਰੇ ਆ ਓਏ, ਕਿੱਧਰ ਵਗ ਗਿਆ ਉਹ?
ਬਵੰਜਾ ਦੇ ਤਾਂ ਹੋ ਗਈਆਂ ਲੈ।
ਉਹ ਕਿੱਧਰ ਗਿਆ ਹੋਇਆ ਓਏ?
ਬਵੰਜਾ ਹਜ਼ਾਰ ਰੁਪਏ ਦੀਆਂ ਹੋ
ਉਰੇ ਆ,
ਆ। ਪੰਜ ਸੌ ਗਿਆ ਹੁਣ ਕਿ ਨਹੀਂ?
ਉਹ ਖੜੇ ਕਰਕੇ ਚਾਰ
ਚਾਰਜ ਹੋਈ।
ਪੰਜ ਸੌ ਗਿਆ ਇੱਧਰ ਹੁਣ ਕਿ ਨਹੀਂ?
ਉਰੇ ਆ, ਪੈਸੇ ਗਿਣ ਓਏ। ਉਰੇ ਆ, ਓਏ ਆ, ਉਰੇ ਆ, ਪੈਸੇ ਗਿਣ, ਪੈਸੇ ਲਈ ਆਇਆ।
ਹਾਂ ਜੀ, ਦੱਸੋ।
ਹਾਂਜੀ
ਚਲੋ ਪੈਸੇ ਗਿਣਾ।
ਆਪ ਗਿਣੋ ਜੀ, ਬਵੰਜਾ ਹਜ਼ਾਰ ਰੁਪਇਆ ਗਿਣੋ ਜੀ।
ਬਵੰਜਾ ਹਜ਼ਾਰ ਰੁਪਇਆ
ਉਹ ਗਿਣ ਲੈ ਯਾਰ, ਉਹ
ਤਰਵੰਜਾ ਹਜ਼ਾਰ ਨੂੰ ਤਾਂ ਬੱਕਰੀਆਂ ਕਰਦੇ ਨੇ,
ਉਰੇ ਫੜਾ ਦੇ ਬਾਈ।
ਖੜਤਾ ਯਾਰ।
ਪੰਜਾਹ ਬੰਦੇ ਖੜੇ ਨੇ। ਤਰਵੰਜਾ ਹਜ਼ਾਰ ਦਾ ਕਹੀ ਜਾਂਦੇ ਆ।
ਨਹੀਂ
ਤਰਵੰਜਾ ਕਹਿ ਕੇ ਬਵੰਜਾ ਨੂੰ ਕਿਵੇਂ ਦੇ?
ਉਹ ਮੀਆਂ, ਉਹ ਖੜਤਾ।
ਤੂੰ ਲੈਂਦਾ ਨਹੀਂ ਆ? ਲੈਂਦਾ ਨਹੀਂ? ਚਲੋ ਬੱਕਰੀਆਂ ਛੱਡ।
ਚਲ ਓਏ
ਕੀ ਹੋ ਗਿਆ?
ਸਵਾਦ ਲਿਆਦਾ ਬਾਬਾ, ਸਵਾਦ ਆ ਗਿਆ, ਸਵਾਦ ਲਿਆਦਾ, ਸਵਾਦ ਆ ਗਿਆ,
ਹੋਈ ਅੱਗੇ ਚਾਚਾ। ਲੈ ਵੀ,
ਮੈਂ
ਆ ਜਾ ਓਏ, ਆ ਜਾ, ਸਵਾਦ ਆ ਗਿਆ।
ਲੈ ਬਈ, ਉਹ ਇੱਕ ਮਿੰਟ।
ਹਜੇ ਵੀ ਪਹਿਲ ਤੇਰੀ ਆ, ਤਾਂ ਵੀ ਕੋਈ ਗੱਲ ਨਹੀਂ, ਕੱਲ ਨੂੰ ਐ ਨਾ ਕਹੀ ਬਾਬਾ ਉੱਤੋਂ ਦੀ ਹੋ ਗਿਆ। ਕਿਉਂ ਵੀ?
ਇਮਾਨਦਾਰੀ ਕੋਈ ਗੁੱਸਾ ਨਹੀਂ,
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਦੇ ਤੂੰ ਸਾਡਾ ਭਾਈ ਆ, ਕੋਈ ਉਹ ਨਹੀਂ ਹੈਗਾ। ਕਿਉਂ ਵੀ? ਆਪਾਂ ਲਾਇਆ, ਆਪਾਂ ਛੱਡਦੇ ਨਹੀਂ।
ਠੀਕ ਹੈ ਬਾਈ,
ਹਾਂ ਹਾਂ,
ਇਹ ਤਰਵੰਜਾ ਦਾ ਸੌਦਾ ਇਹਨਾਂ ਨੇ ਕਰਾਇਆ ਸੀ, ਕਹਿੰਦਾ ਨਹੀਂ ਤੂੰ ਰੱਖਦਾ ਤਾਂ ਮੈਂ ਲੈ ਕੇ ਜਾਣਾ ਬਾਈ ਕਹਿੰਦਾ। ਹੁਣ ਤਰਵੰਜਾ ਦਾ ਹੋ ਗਿਆ ਸੀ
ਹੈਂ? ਨਾ ਨਾ, ਫਿਰ ਆਪਾਂ ਯਾਰ ਆਪਣਾ ਭਾਈ, ਆਪਾਂ ਉਹਦੀ ਮੋੜੀ ਨਹੀਂ।
ਬਾਈ, ਹਜ਼ਾਰ ਰੁਪਏ ਤਾਂ ਫਿਰ ਰੱਖ ਲਾਂਦੇ, ਕਿੱਡੀ ਗੱਲ ਸੀ।
ਓਏ ਨਹੀਂ ਬਾਈ, ਪਤਾ ਕੀ ਗੱਲ ਹੈ, ਪੰਤਾਲੀ ਤੋਂ ਚੱਲ ਗਿਆ ਆਪਾਂ ਅੱਠ ਹਜ਼ਾਰ ਤੋਂ ਸੱਤ ਹਜ਼ਾਰ ਰੁਪਏ ਪਾਵਾਂਗੇ।
ਉਹ ਯਾਰ ਐ ਤਾਂ ਹੁਣ ਆਪਾਂ ਸੌਦੇ 'ਚ ਕਰ ਲੈਂਦੇ ਆ ਘਾਟ ਬਾਅਦ। ਹੁਣ ਜੇ ਤੁਸੀਂ ਮੈਂ ਖੜਿਆ ਹੂੰ, ਮੇਰੇ ਸੌਦੇ 'ਚ ਨਹੀਂ ਪਾਉਂਦੇ ਤੁਸੀਂ
ਗਣਾ ਦੇ ਬਸ ਗਣਾ ਨਹੀਂ ਬਾਬਾ,
ਪੌਣੇ ਪੌਣੇ
ਹਾਂ
ਕੋਈ ਚੱਕਰ ਨਹੀਂ।
ਫੇਰ?
ਦੇਖ ਬੇ
ਹਾਂ, ਆਪਾਂ ਕਹਿਤੀ ਯਾਰ, ਆਪਾਂ ਖੜੇ ਆ।
ਪੌਣੇ ਪੌਣੇ ਪੈਸੇ ਗਿਣ।
ਗੁੱਸੇ ਗੁੱਸਾ ਬਾਜੂ ਮੈਂ ਫੜ ਲਾ ਦੋ ਹਜ਼ਾਰ।
ਹੂੰ ਆ ਖੜਾਈ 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 ਲੋ, ਦੂਜੀ ਵੀ ਲਈ ਲਈ
ਹਾਂ,
ਤੇ ਕੋ ਕੋ ਲੱਗੀ।
ਚਾਚਾ, ਲਈ ਉਹ ਵੀ ਲਈ। ਇੱਥੇ ਬਈ ਬੰਦੇ ਨੂੰ ਖੜਨਾ ਪੈਣਾ
ਹੁਣ ਜਵਾਨ ਕਰ।
ਨਾ ਨਾ, ਆਪਣਾ ਭਾਈ ਆ ਯਾਰ ਕੋਈ, ਆਪਾਂ ਇਹਦੀ ਪਹਿਲ ਫੇਰ ਵੀ ਰੱਖੀ ਯਾਰ, ਅਗਲਾ
ਸੀਗਾ।
ਮੈਂ ਫੇਰ ਵੀ ਕੋਈ ਚੱਕਰ ਨਹੀਂ ਬਾਬਾ, ਫੇਰ ਵੀ ਕੋਈ ਹੁਣ ਯਾਰ ਮੈਂ ਤਾਂ ਤੈਨੂੰ ਫੇਰ ਵੀ ਗੱਲ ਲੈ ਜਾ, ਕੋਈ ਗੱਲ ਨਹੀਂ।
ਐ ਨਾ ਕਹੇ ਵੀ। ਹਾਂ,
ਉਹ ਕੋਈ ਨਹੀਂ, ਕੋਈ ਨਹੀਂ,
ਨਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜਾ ਮਰਜ਼ੀ ਲੈ।
ਲੈ ਬਈ
ਇਹਦਾ ਵੀ ਸਾਰਾ ਜਦੋਂ ਜ਼ਬਾਨ ਹੋ ਗਈ ਤਾਂ ਹੋ ਗਈ।
ਨਹੀਂ ਹੋ ਗਈ ਯਾਰ, ਆਪਾਂ ਜੋ ਸੌਦਾ ਕਰਾ ਰਹੇ ਹਾਂ, ਹਜ਼ਾਰ ਪੈ ਵੀ ਜਾਂਦਾ, ਘਟ ਵੀ ਜਾਂਦਾ ਸਾਲਾ।
ਠੀਕ ਹੈ, ਨਹੀਂ ਤਰਵੰਜਾ ਦੀ ਫਿਰ ਜਾਂਦੇ ਸੀ ਤੇਰੇ ਕਣੀ।
ਨਹੀਂ ਗਈਆਂ ਸੀ ਯਾਰ।
ਤਰਵੰਜਾ ਦੀ ਕਰਕੇ ਆਏ ਸੀ ਤੁਸੀਂ,
ਹਾਂ, ਤਰਵੰਜਾ ਦੀਆਂ ਮੈਂ ਕਰਤੀਆਂ, ਆਪਾਂ ਫੇਰ ਵੀ ਪਹਿਲ ਇਹਦੀ ਰੱਖੀ। ਜੇ ਹਜੇ ਵੀ ਚੱਲਦਾ ਠੀਕ ਹੈ, ਨਹੀਂ ਚੱਲਦਾ ਉਧਰ ਬਾੜੇ 'ਚ ਵੜ ਪੈਸੇ ਦਿੰਦੇ ਆ।
ਨਾ ਚੱਲੂਗਾ ਹੁਣ ਪੈਸਾ ਗਿਣੀ ਜਾਂਦਾ।
ਹੁਣ ਤਾਂ ਬਸ ਫੜ ਲਿਆ। ਲੈ ਵੀ ਐਂ ਹੋ ਜਾਂਦਾ ਕਈ ਵਾਰੀ। ਇਹ ਗੱਬਣਾ ਨੇ ਕਿ ਮੈਂ ਦੱਸੀ ਮੜਾ ਜਾ ਚਾਚਾ,
ਪਤਾ ਕੀ ਉਹ ਬਾਬਾ ਕਦੇ ਵੀ ਉਹ ਨਹੀਂ ਗੱਲ ਕਰੀ, ਲੇਕਿਨ ਅੜੀ ਵਾਲਾ ਸੌਦਾ ਨਾ
ਉਹ
ਗੱਬਣਾ ਨੇ ਇਹ ਇੱਧਰ
ਜਿਹੜਾ ਬਸ।
ਯਾਰ ਕੁਛ ਨਹੀਂ ਹੁੰਦਾ, ਉਹ ਤਾਂ ਫਿਰ ਹੁਣ ਆਪਾਂ ਕਰਤਾ ਸੀਗਾ ਸੌਦਾ।
ਅੜੀ ਵਾਲਾ ਸੌਦਾ ਹੋਣ ਕਰਕੇ ਵੀ ਛੱਡਦੇ ਸੀਗੇ।
ਬਸ ਠੀਕ
ਗੱਭਣਾ ਨੇ ਬੱਕਰੀਆਂ।
ਦੋਏ ਗੱਬਣੀਆਂ ਕਿੰਨੇ
ਹੈ, ਉਹਦਾ ਦੇਖਦੀਆਂ ਨੇ ਮੇਰੇ ਸਾਹਮਣੇ ਦੇਖਦੀਆਂ
ਗੱਬਣਾ।
ਕਿੰਨੇ ਚਿਰ ਦੀਆਂ ਗੱਬਣਾਂ ਕਿੱਲੀਆਂ?
ਨੇ।
ਇਹ ਆ ਤਾਂ ਨੇੜੇ ਸੂ ਗਿਆ, ਦੂਰ
ਆਹ ਤਾਂ ਆਹ ਤਾਂ ਲੈ ਬਈ ਐ ਆਹ ਸਾਡੇ
ਆ ਤਾਂ ਤਿਆਰ ਹੈ ਜੀ ਕਾਲੀ ਪੱਠ ਤਾਂ,
ਅੱਛਾ ਆਹ
ਆਹ ਸਾਢੇ ਕੁ ਤਿੰਨ ਮਹੀਨਿਆਂ ਦੀ।
ਇਹ ਸਾਢੇ ਕਿ ਤਿੰਨ ਮਹੀਨੇ ਦੀ ਆ।
ਸਾਢੇ ਤਿੰਨ ਮਹੀਨੇ ਉਹ ਤਿਆਰ ਆ, ਸਾਢੇ ਤਿੰਨ ਮਹੀਨੇ।
ਚਲ ਜਾੜੀ ਪਾ ਉਹਨਾਂ ਨੂੰ।
ਮੇਲਾ ਲੁੱਟ ਲਿਆ ਭਾਈ। ਖੜਾ ਹੀ ਮੜੇ ਇਕੱਠੀਆਂ ਖੜਾ ਹੀ ਮੜੀਆਂ। ਲੈ ਵੀ ਆਪਣਾ ਲਿਆਕਤ ਅਲੀ ਲੈ ਗਿਆ ਮਲੇਰਕੋਟਲੇ ਵਾਲਾ, ਇਹਦੇ ਲਈ ਸੌਦਾ ਕਰਾ ਰਹੇ ਸੀਗੇ, ਖਾਸਾ ਰੌਲਾ ਪੈ ਗਿਆ ਸੀਗਾ।
ਚਲੋ ਹੁਣ ਵੀ ਸੂਤ ਆ ਗਿਆ ਕੰਮ।
ਹਾਂ ਹਾਂ ਦਿੰਦਾ।
ਲੈ ਮੁਬਾਰਕਾਂ ਬਾਈ।
ਉਹ ਦੋ ਹਜ਼ਾਰ ਪਿੱਛੇ ਬੱਕਰੇ ਛੱਡਾਂਗੇ ਆਪਾਂ, ਬੱਕਰੇ ਨਹੀਂ ਵੀ
ਹੂੰ ਵਜਨ ਹੋਊਗਾ ਸੱਤਰ ਅੱਸੀ ਅੱਸੀ ਕਿਲੋ ਹੋਊਗਾ ਨਾ?
ਹੋਊਗਾ ਆਰਾਮ।
ਲੈ
ਐ ਜੇ ਕਹਦਾ ਵੀ ਨਾ ਚਾਰ ਮਰੂ।
ਕਮਾਲ ਕਰ ਗਿਆ ਬਾਬੇ ਆ ਕੇ।
ਖੁਸ਼ ਹੋ ਗਏ ਜੀ, ਜੇ ਸਾਈ ਛੋਟ ਕਰੋ, ਖੁਸ਼ ਹੋ ਗਏ।
ਨਹੀਂ ਕਹਿੰਦਾ ਇੱਧਰ ਹੀ ਆ, ਚਲੋ ਸੌਦਾ ਬਣ ਗਿਆ ਨਾ।
ਛੋਟ ਕਰੋ ਖੁਸ਼ ਹੋ ਵੀ ਭਾਈ ਆਪਣਾ ਵੀ ਭਾਈ ਯਾਰ, ਇਹਦੇ ਕੀ ਗੱਲ ਹੋ ਗਈ?
ਆ ਹਾਂ ਉਹੀ
ਤਾਂ ਹੀ ਮੈਂ ਉਹਨੂੰ ਕਿਹਾ ਮੈਂ ਹਜ਼ਾਰ ਪਿੱਛੇ ਪੱਕੇ ਛੱਡਣੇ ਆ ਆਪਾਂ ਨੇ।
ਕੀ ਹਜ਼ਾਰ ਕੀ ਪੰਦਰਾਂ ਸੌ, ਚੰਗੀ ਗੱਲ।
ਛੋੜ ਕਰਾ ਲਾ ਯਾਰ।
ਚਲੋ ਨਿਬੜੀ।
ਜਦੋਂ ਬੰਦਾ ਨੇ ਕਰਤੀ ਝੱਲਣੀ ਚਾਹੀਦੀ ਹੈ।
ਕੋਈ ਬਸ ਠੀਕ ਹੈ ਵੀਰੇ, ਕੋਈ ਚੱਕਰ
ਹਾਂ
ਕਹਿ ਦੀ ਆਪਣਾ ਕਹਿ
ਹਾਂ ਕੋਈ ਚੱਕਰ
ਹੂੰ
ਛੋੜ ਨਹੀਂ ਕੀਤੀ ਜੀ, ਕਹਿੰਦਾ ਪਰਚੀ ਕਰਾ
ਠੀਕ ਹੈ, ਠੀਕ ਹੈ।
ਉਹ ਪਰਚੀ ਕਰਾਉ ਬਈ
ਪਰਚੀ
ਬਾ ਪਰਚੀ
ਇਹ
ਬਿਨਾਂ ਛੋਟ ਤੋਂ
ਚਾਹੇ ਛੋਟ ਕਰਾ ਲਾ, ਕੋਈ ਚੱਕਰ ਨਹੀਂ।
ਪੈਸੇ ਦੇਣ
ਕਰਦੇ ਛੋਟ ਹੋਣਾ
ਉਹ ਕਹਿੰਦੇ ਚਾਹੇ ਛੋਟ ਕਰਾ ਲਓ, ਚਾਹੇ ਪਰਚੀ ਕਰਾ ਲਓ ਜੀ।
ਬਸ ਠੀਕ ਆ, ਪਰਚੀ ਕਰਾ ਦੇ, ਉਹ ਪਰਚੀ
ਪਰਚੀ ਕਰਾ ਪਰਚੀ
ਪਰਚੀ ਕਰਾਏ। ਚੱਲ ਲੈ ਵੀ ਛੋਟ ਵੀ ਕਰ ਗਿਆ। ਉਹੀ ਅੜੇ ਖੜਾ ਸੀਗਾ
ਉਹੀ ਭੈਣ ਦਾ ਮੜੇ ਨਾਲ ਲੜ ਗਿਆ ਭੈਣ ਦਾ ਉਹ।
ਤਾਂ ਇੱਥੋਂ ਹੋਇਆ ਨਹੀਂ ਉਹਦਾ ਮਿੰਟ ਮਾਰਨਾ ਸੀ। ਲੈ ਵੀ ਚਲੋ ਨਿਬੜੀ ਨਿਬੜਾਈ ਗੱਲ।
ਹੋਰ ਤਾਂ ਕੋਈ ਗੱਲ ਨਹੀਂ। ਹਜ਼ਾਰ
ਦੋ ਬੱਕਰੀਆਂ ਨੇ ਜਿਹੜੀਆਂ ਭਾਰੀਆਂ ਆ ਖੜੀਆਂ ਨੇਗੀਆਂ। ਮੁੱਲਾਪੁਰ ਸੀਗੇ ਅੱਜ ਆਪਾਂ, ਸ਼ਨੀਵਾਰ ਨੂੰ ਬੱਕਰੀਆਂ ਦੀ ਮੰਡੀ ਲੱਗਦੀ ਹੈ ਇੱਥੇ। ਹੁਮ ਹੁਮਾ ਕੇ ਪਹੁੰਚਿਆ ਕਰੋ ਬੱਕਰੇ ਬੱਕਰੀਆਂ ਵੇਚਣ ਦੇ ਲਈ।
ਐ ਜੇ ਕਰੀ ਜੋ।